ਇਹ ਮੈਂ ਦੱਸਣਾ ਚਾਹਾਂਗਾ ਕਿ ਅੱਜ ਲੁਧਿਆਣਾ ਰੂਰਲ ਪੁਲਿਸ ਵੱਲੋਂ ਇੰਚਾਰਜ CIA the team led by DSP DSPD ਤੇ ਨਾਲ ਸਾਡੇ DSP Jagraon, ਇਹਨਾਂ ਦੀਆਂ ਮਲਟੀਪਲ ਟੀਮਾਂ ਲੱਗੀਆਂ ਹੋਈਆਂ ਸੀਗੀਆਂ। ਇੱਕ 5 ਤਰੀਕ ਨੂੰ ਇਨਸੀਡੈਂਟ ਹੋਇਆ ਸੀਗਾ ਆਪਣੇ ਸਿਟੀ ਜਗਰਾਉਂ ਦੇ ਏਰੀਆ ਦੇ ਵਿੱਚ, ਲੱਖਾ ਜਵੈਲਰੀ ਜਿਹੜੀ ਸ਼ਾਪ ਹੈ ਉਹਦੇ ਬਾਹਰ ਫਾਇਰਿੰਗ ਹੋਈ ਸੀ। ਸੋ ਉਹਦੀ ਅਸੀਂ ਸਾਰੇ ਪਿਛਲੇ ਇੱਕ ਹਫ਼ਤੇ ਤੋਂ ਲੱਗੇ ਹੋਏ ਸੀਗੇ, ਪ੍ਰੋਪਰ CCTV footages check ਕਰ ਰਹੇ ਸੀ ਤੇ ਸਾਰੇ ਅਸੀਂ ਟੈਕਨੀਕਲ ਐਨਾਲਿਸਿਸ ਤੇ ਹਿਊਮਨ ਇੰਟੈਲੀਜੈਂਸ ਦੇ ਬੇਸਿਸ ਤੇ ਸਾਨੂੰ ਦੋ ਬੰਦੇ ਫਿਗਰ ਆਊਟ ਹੋਏ, ਜਿਹਦੇ ਵਿੱਚੋਂ ਅੱਜ ਇੰਟੈਲੀਜੈਂਸ ਦੇ ਆਧਾਰ ਤੇ ਇੱਕ ਬੰਦੇ ਦੀ ਸੂਹ ਮਿਲੀ ਸੀਗੀ ਵੀ ਉਹ ਇਸ ਏਰੀਏ 'ਚ ਮੂਵਮੈਂਟ ਉਹਦੀ ਹੈਗੀ ਹੈ। ਤੋ ਇੰਚਾਰਜ CIA ਤੇ ਨਾਲ AGTF ਦੋਨਾਂ ਦੀ ਕੰਬਾਈਨਡ ਟੀਮ ਨੇ ਨਾਕਾ ਲਾਇਆ ਹੋਇਆ ਸੀ, ਜਿਹਦੇ ਵਿੱਚ ਇਹ ਬੰਦਾ ਜਿਹੜਾ ਕ੍ਰਿਸ਼ਨ, ਇਹ ਰਹਿਣ ਵਾਲਾ ਜ਼ੀਰੇ ਦਾ ਹੈਗਾ। ਤੋ ਇਹਦੀ ਮੂਵਮੈਂਟ ਇੱਥੇ ਫਿਗਰ ਹੋਈ ਤੇ ਜਦੋਂ ਨਾਕਾ ਲਗਾਇਆ ਹੋਇਆ ਸੀ ਤੇ ਇਹਨੇ ਜਦੋਂ ਪੁਲਿਸ ਪਾਰਟੀ ਦੇਖੀ ਤਾਂ ਇਹਨੇ ਫਾਇਰ ਕੀਤੇ, ਤਿੰਨ ਫਾਇਰ ਇਹਦੇ ਵੱਲੋਂ ਹੋਏ ਆ ਤੇ ਪੁਲਿਸ ਨੇ ਆਪਣੇ ਬਚਾਅ ਦੇ ਵਿੱਚ ਰਿਟੈਲੀਏਟਰੀ ਫਾਇਰ ਕੀਤਾ ਤੇ ਜਿਹਦੇ ਵਿੱਚੋਂ ਇੱਕ ਫਾਇਰ ਇਹਦੇ ਸੱਜੀ ਲੱਤ ਦੇ ਵਿੱਚ ਲੱਗਿਆ। ਇਹ ਹੁਣ ਫਿਲਹਾਲ ਸਟੇਬਲ ਹੈ, ਇਹਨੂੰ ਹਸਪੀਟਲ ਐਡਮਿਟ ਕਰਾਤਾ ਤੇ ਅੱਗੇ ਜਿਹੜੀ ਮੈਡੀਕਲ ਸਹਾਇਤਾ ਹੈਗੀ ਉਹ ਦਿੱਤੀ ਜਾ ਰਹੀ ਹੈ।
ਸਰ, ਇਹ ਬੰਦਾ ਕੌਣ ਸੀ, ਇਹਦੀ ਪਹਿਚਾਣ ਹੋਈ ਹੈ?
ਹਾਂਜੀ, ਜਿਵੇਂ ਮੈਂ ਦੱਸਿਆ, ਇਹਦਾ ਨਾਮ ਕ੍ਰਿਸ਼ਨ ਹੈਗਾ ਜੀ। ਔਰ ਇਹ ਬੇਸਿਕਲੀ ਜ਼ੀਰੇ ਫਿਰੋਜ਼ਪੁਰ ਦਾ ਰਹਿਣ ਵਾਲਾ ਹੈ। ਤੋ ਇਹ ਬੰਦਾ ਸੀਗਾ ਇਨਵੋਲਵਡ ਜਿਹੜਾ ਉਦਣ ਫਾਇਰਿੰਗ ਦੇ ਵਿੱਚ, ਤੇ ਅੱਜ ਇਹਦਾ ਇੱਥੇ ਜਿਹੜਾ ਹੈਗਾ ਇਹਦੇ ਨਾਲ ਪੁਲਿਸ ਨਾਲ ਮੁੱਠਭੇੜ ਹੋਈ।
ਸਰ, ਇਹ ਇਕੱਲਾ ਹੀ ਸੀਗਾ ਇਹ?
ਅੱਜ ਇਕੱਲਾ ਹੀ ਸੀਗਾ। ਵੈਸੇ ਜਿਹੜਾ ਉਦਣ ਫਾਇਰਿੰਗ ਦੇ ਵਿੱਚ ਦੋ ਬੰਦੇ ਸੀਗੇ, ਦੂਜਾ ਬੰਦਾ ਜਿਹੜਾ ਹੈਗਾ ਉਹ ਦੀਪੂ ਨਾਮ ਦਾ ਬੰਦਾ ਹੈ, ਮੋਗੇ ਦਾ ਰਹਿਣ ਵਾਲਾ ਹੈ ਤੇ ਉਹ ਹਲੇ ਵਾਂਟਡ ਹੈ ਸਾਨੂੰ।
ਸਰ, ਕੁਝ ਪਤਾ ਲੱਗਿਆ ਇਹ ਕਿਹੜੀ ਆਰਗੇਨਾਈਜੇਸ਼ਨ ਨਾਲ ਸੀਗਾ ਸੰਬੰਧ ਇਹਨਾਂ ਦਾ?
ਇੱਕ ਆਰਗੇਨਾਈਜ਼ਡ ਕ੍ਰਿਮੀਨਲ ਗੈਂਗ ਦੇ ਹੀ ਮੈਂਬਰ ਹੈਗੇ ਨੇ। ਬਾਕੀ ਜਿਹੜੀ ਡਿਟੇਲ ਹੈ ਜੋ ਸਾਰੇ ਇਹਨਾਂ ਦੀ ਟੈਕਨੀਕਲ IPDR ਵਗੈਰਾ ਤੇ ਹੋਰ ਜਿਹੜੇ ਇਹਨਾਂ ਦੀ ਰਿਵਰਸ ਸਵੀਪ ਵਗੈਰਾ ਜਿਹੜੀ ਸਾਰੀ ਹੈ, ਉਹ ਅਸੀਂ ਆਲਰੇਡੀ ਉਸ ਤੇ ਵਰਕ ਕਰ ਰਹੇ ਹਾਂ। ਬਟ ਜਿਹੜਾ ਸਾਡਾ ਇਹ ਵਾਲਾ ਅੱਜ ਦਾ ਆਪਰੇਸ਼ਨ ਸੀ, ਇਹਦਾ ਸਾਡਾ ਟੋਟਲੀ CCTV based ਤੇ ਉਸ ਤੋਂ ਜਿਹੜਾ ਅਸੀਂ ਉਹ ਜਿਹੜੇ ਮੁਲਜ਼ਮਾਂ ਤੱਕ ਉਦੋਂ ਤੱਕ ਹੀ ਪਹੁੰਚੇ ਤੇ ਸਾਨੂੰ ਉਦੋਂ ਉਹਦੇ ਬੇਸਿਸ ਤੇ ਹੀ ਇਹ ਬੰਦੇ ਫਿਗਰ ਆਊਟ ਹੋਏ।
ਤੇ ਸਰ, ਇੱਥੇ ਸੇਮ ਨਾਲੇ ਕੋਲੇ ਕਿਵੇਂ ਲਿਆਇਆ ਪੁਲਿਸ ਨੂੰ? ਕੋਈ ਵਹੀਕਲ ਸੀ ਉਹਦੇ ਕੋਲ, ਪੈਦਲ ਆਇਆ ਜਾਂ ਕਿਵੇਂ ਭੱਜਿਆ ਇੱਥੋਂ?
ਉਹਦੇ ਕੋਲ ਬੇਸਿਕਲੀ ਬਾਈਕ ਸੀਗਾ ਜੀ, ਬਾਈਕ ਤੇ ਉਹ ਮੂਵਮੈਂਟ ਕਰ ਰਿਹਾ ਸੀਗਾ।
ਓਕੇ।
ਤੇ ਸਪਲੈਂਡਰ ਬਾਈਕ ਸੀ ਇਹਦੀ, ਤੇ ਜਿਹੜੀ ਉਦਣ ਕ੍ਰਾਈਮ 'ਚ ਵੀ ਯੂਜ਼ ਹੋਈ ਤੇ ਅੱਜ ਵੀ ਉਸੇ ਬਾਈਕ ਤੇ ਸੀਗਾ।
ਉਹੀ ਸੇਮ ਬਾਈਕ ਲਈ ਫਿਰਦਾ ਸੀ ਇਹ ਸਿੰਗਲ ਬੰਦਾ?
ਜੀ ਜੀ।
ਤੇ ਇਹਦੇ ਕੋਲ ਸਰ ਹਥਿਆਰ ਕਿਹੜਾ ਸੀਗਾ?
ਇਹਦੇ ਕੋਲ ਇੱਕ ਸਾਡੇ ਕੋਲ 32 ਬੋਰ ਦੀ ਜਿਹੜੀ ਰਿਵਾਲਵਰ ਹੈ, 32 ਬੋਰ ਪਿਸਟਲ ਹੈ, ਸੌਰੀ, ਉਹ ਰਿਕਵਰ ਹੋਈ ਹੈ ਤੇ ਨਾਲ ਦੋ ਜਿੰਦਾ ਰਾਉਂਡ ਵੀ ਹੈ।
ਤੇ ਜਿਹੜੇ ਇਹਨੇ ਸਰ ਫਾਇਰ ਚਲਾਇਆ, ਉਹ ਕਿਸੇ ਪੁਲਿਸ ਵਾਲੇ ਦੇ ਤਾਂ ਨਹੀਂ ਵੱਜਿਆ?
ਉਹ ਪੁਲਿਸ ਵਾਲੇ ਤੇ ਨਹੀਂ ਵੱਜਿਆ, ਬਟ ਇੱਕ ਫਾਇਰ ਉਹਦੇ ਵਿੱਚੋਂ ਸਾਡੀ ਜਿਹੜੀ ਸਰਕਾਰੀ CIA team ਦੀ ਗੱਡੀ ਹੈਗੀ ਹੈ, ਉਹਦੀ ਲਾਈਟ ਤੇ ਵੱਜਿਆ ਜ਼ਰੂਰ।
ਗੱਡੀ ਦੀ ਲਾਈਟ ਦੇ ਉੱਤੇ ਵੱਜਿਆ। ਤੇ ਇਹਦੀ ਲੱਤ ਦੇ ਉੱਤੇ ਫਾਇਰ ਹੈ?
ਇਹਦੀ ਰਾਈਟ ਲੈਗ ਦੇ ਉੱਤੇ ਫਾਇਰ ਹੈ।
ਉਹ ਸਟੇਬਲ ਹੈਗਾ ਬੰਦਾ?
ਸਟੇਬਲ ਹੈਗਾ, ਇਹਨੂੰ ਹਸਪੀਟਲ ਐਡਮਿਟ ਕਰਾਤਾ ਹੈ।
ਠੀਕ।